ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੀ ਤਹਿਸੀਲ ਕੰਪਲੈਕਸ ਵਿੱਚ ਖੜੇ ਹਾਂ, ਜਿਹੜੀ ਲਗਾਤਾਰ ਵਿਵਾਦਾਂ 'ਚ ਰਹਿੰਦੀ ਹੈ। ਅੱਜ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਜਿਹੜੇ ਲੋਕ ਆ ਇਕੱਠੇ ਹੋਏ ਆ, ਉਹਨਾਂ ਵੱਲੋਂ ਧਰਨਾ ਲਾਇਆ। ਕਾਫੀ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਲਗਾਤਾਰ ਜਿਹੜੇ ਦਾਅਵੇ ਕੀਤੇ ਜਾਂਦੇ ਆ, ਵਾਅਦੇ ਵੀ ਕੀਤੇ ਜਾਂਦੇ ਆ, ਪਰ ਉਹਨਾਂ ਤੇ ਪੂਰਾ ਨਹੀਂ ਉਤਰਿਆ ਜਾਂਦਾ। ਔਰ ਲੋਕਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਤਹਿਸੀਲ ਵਿੱਚ ਖੱਜਲ ਖਵਾਰ ਕੀਤਾ ਜਾ ਰਿਹਾ ਲੋਕਾਂ ਵੱਲੋਂ, ਕਿਉਂਕਿ ਜਿਹੜੀ ਰਜਿਸਟਰੀਆਂ ਦੀ ਡੇਟ ਦਿੱਤੀ ਜਾਂਦੀ ਆ ਪਰ ਉੱਥੇ ਤਹਿਸੀਲਦਾਰ ਹਾਜ਼ਰ ਨਹੀਂ ਰਹਿੰਦਾ। ਅੱਜ ਵੀ ਲੋਕਾਂ ਵੱਲੋਂ ਇਕੱਠੇ ਹੋ ਕੇ ਇੱਥੇ ਧਰਨਾ ਲਾਇਆ ਗਿਆ। ਜਦੋਂ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਕਹਿੰਦੇ ਵੀ ਡੀਸੀ ਸਾਹਿਬ ਨਾਲ ਗੱਲ ਕਰੋ ਤੇ ਤਹਿਸੀਲਦਾਰ ਸਾਹਿਬ ਇੱਥੇ ਹੈ ਨਹੀਂ। ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਇਸ ਗੱਲ ਦੀ ਕੈਮਰੇ ਸਾਹਮਣੇ ਜਾਣਕਾਰੀ ਦਿੱਤਾ, ਉਹਨਾਂ ਨੇ ਬੋਲਣ ਤੇ ਇਨਕਾਰ ਕਰ ਦਿੱਤਾ ਤੇ ਜਿਹੜੇ ਲੋਕ ਆ ਉਹ ਲਗਾਤਾਰ ਖੱਜਲ ਖਵਾਰ ਹੋ ਰਹੇ ਨੇ। ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਵੱਖ-ਵੱਖ ਪਾਰਟੀਆਂ ਵੱਲੋਂ ਵੋਟਾਂ ਨੂੰ ਲੈ ਕੇ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਲੋਕਾਂ ਦੀ ਜਿਹੜੀ ਖੱਜਲ ਖਵਾਰੀ ਲਗਾਤਾਰ ਬਰਕਰਾਰ ਆ, ਜਿਸ ਨੂੰ ਲੈ ਕੇ ਕਿਉਂਕਿ ਬਠਿੰਡੇ ਦੀ ਤਹਿਸੀਲ ਆ ਜਿਹੜੀ ਅਕਸਰ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਵਿਵਾਦਾਂ 'ਚ ਰਹਿੰਦੀ ਆ ਤੇ ਲੋਕ ਖੱਜਲ ਖਵਾਰ ਨੇ। ਅਧਿਕਾਰੀਆਂ ਨੇ ਬੋਲਣ ਤੋਂ ਇਨਕਾਰ ਕਰ ਦਿੱਤਾ, ਕੋਈ ਵੀ ਜਵਾਬ ਨਹੀਂ ਦਿੱਤਾ ਤੇ ਲਗਾਤਾਰ ਲੋਕ ਕਹਿ ਰਹੇ ਸਾਨੂੰ ਰੋਜ਼ ਡੇਟ ਦੇ ਦਿੱਤੀ ਜਾਂਦੀ ਆ, ਬੱਚੇ ਵੀ ਨੇ ਨਾਲ, ਜਿਹੜੇ ਪਰਿਵਾਰ ਵੀ ਨੇ, ਉਹਨਾਂ ਵੱਲੋਂ ਖੱਜਲ ਖਵਾਰੀ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਵੀ ਕਿਹਾ ਕਿ ਅੱਜ ਤੱਕ ਇਸ ਤਰ੍ਹਾਂ ਦੀ ਕੋਈ ਵੀ ਸਰਕਾਰ ਨਹੀਂ ਹੋਈ ਜਿੱਥੇ ਜਿਹੜੀ ਇੰਨੀ ਲੋਕਾਂ ਨਾਲ ਖੱਜਲ ਖਵਾਰੀ ਹੋਈ ਹੋਵੇ। ਅਧਿਕਾਰੀਆਂ ਨੇ ਬੋਲਣ ਤੋਂ ਇਨਕਾਰ ਕਰ ਦਿੱਤਾ ਤੇ ਲੋਕ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਜੰਗੀ ਰਾਣਾ।
ਕਿਵੇਂ ਆਏ ਸੀ ਅੱਜ ਇੱਥੇ?
ਅਸੀਂ ਰਜਿਸਟਰੀ ਕਰਾਉਣ ਵਾਸਤੇ ਆਏ ਸੀ ਜੀ। ਸਾਡੇ ਵੀਰਵਾਰ ਦੀਆਂ ਰਜਿਸਟਰੀਆਂ ਲਿਖੀਆਂ ਹੋਈਆਂ ਨਾ, ਤੁਸੀਂ ਲਾਲੋ ਸਾਹਿਬ ਦੇ ਦਿਨ ਮੰਗਲਵਾਰ ਹੋ ਗਿਆ, ਸਾਡੀ ਅਜੇ ਤੱਕ ਰਜਿਸਟਰੀ ਨਹੀਂ ਹੋ ਰਹੀ।
ਕੀ ਕਹਿੰਦੇ ਨੇ ਜਦੋਂ ਤੁਸੀਂ ਇੱਥੇ ਆਉਂਦੇ ਹੋ?
ਅਸੀਂ ਕਹਿੰਦੇ ਜੀ ਅੱਜ ਕਰਾਂਗੇ ਜੀ। ਕੱਲ ਬਾਘੇ ਗਏ ਸੀਗੇ, ਉਦੋਂ ਪਹਿਲਾਂ ਵੀ ਹੋਰ ਕਿਸੇ ਪਾਸੇ ਗਏ ਸੀਗੇ ਜੀ। ਅੱਜ ਸਵੇਰ ਦੇ 9 ਵਜੇ ਦੇ ਆਏ ਹੋਏ ਜੀ ਅਸੀਂ।
ਸਰਕਾਰ ਵੱਲੋਂ ਲਗਾਤਾਰ ਦਾਅਵੇ ਵਾਅਦੇ ਕੀਤੇ ਜਾਂਦੇ ਆ ਵੀ ਖੱਜਲ ਖੁਆਰੀ ਖਤਮ ਕੀਤੀ ਜਾਊ।
ਸਭ ਇਹਨਾਂ ਝੂਠੇ ਵਾਅਦੇ ਜੀ, ਇੱਕ ਧੇਲੇ ਦੀ ਸਰਕਾਰ ਨਹੀਂ ਇਹ।
ਉਹ ਤਾਂ ਕਹਿੰਦੇ ਸੀ ਜਿਹੜੇ ਅਫਸਰ ਤੁਹਾਡੇ ਘਰਾਂ 'ਚ ਜਾ ਕੇ ਕੰਮ ਕਰਿਆ ਕਰਨ।
ਨਾ ਤੁਸੀਂ ਦੇਖ ਲਓ ਜੀ, ਇੱਥੇ ਐਵੇਂ ਕਰ ਰਜਿਸਟਰੀ ਜੀ ਇਹ। ਸਰਕਾਰੀ ਫੀਸਾਂ ਅਸੀਂ ਭਰੀ ਬੈਠੇ ਆ, ਪੈਸੇ ਅਸੀਂ ਮਾਲਕਾਂ ਨੂੰ ਦੇਈ ਬੈਠੇ ਆ, ਰਜਿਸਟਰੀਆਂ ਸਾਡੀਆਂ ਜਮ੍ਹਾਂ ਹੋਈਆਂ, ਅਸੀਂ ਕਿੱਧਰ ਜਾਈਏ ਦੱਸੋ?
ਇੱਥੇ ਤਹਿਸੀਲਦਾਰ ਵੀ ਹੈ, ਨਾਇਬ ਤਹਿਸੀਲਦਾਰ ਵੀ ਹੈ, ਫਿਰ ਦੂਸਰੇ ਦੀ ਡਿਊਟੀ ਲਾਈ ਜਾਵੇ ਜੀ।
ਲਾਉਂਦੇ ਨਹੀਂ ਜੀ, ਹੈਰਾਨ ਕਰਦਾ ਜੀ ਜਨਤਾ ਨੂੰ ਇਹ। ਦੱਸੋ ਕਿੱਧਰ ਜਾਈਏ?
ਕਾਰਨ ਕਿ ਕਿਉਂ ਹੈਰਾਨ ਕਰਦੇ ਆ ਕਿ ਕਿਤੇ ਕੋਈ ਲੈਣ ਦੇਣ ਦੀ ਗੱਲ ਤਾਂ ਨਹੀਂ ਕਰਦੇ?
ਪੈਸੇ ਤੁਹਾਨੂੰ ਪਤਾ ਹੀ ਹੈ ਜੀ ਫਿਰ।
ਇਹ ਤਾਂ ਕਹਿੰਦੇ ਜੀ ਰਿਸ਼ਵਤਖੋਰੀ ਅਸੀਂ ਬੰਦ ਕਰ
ਸਭ ਨਾਲੋਂ ਵੱਧ ਬਠਿੰਡਾ ਪਹਿਲੇ ਨੰਬਰ ਤੇ ਹੈ ਜੀ ਇਹ। ਦੋ ਤਹਿਸੀਲਦਾਰ ਹੁੰਦੇ ਆ ਜੀ, ਇੱਕ ਤੇ ਡਿਊਟੀ ਲਾ ਸਕਦੇ ਆ ਇਹ।
ਨਹੀਂ, ਪਹਿਲੇ ਨੰਬਰ ਤੇ ਕਿਸ ਮਾਮਲੇ 'ਚ ਆ?
ਰਜਿਸਟਰੀਆਂ ਜੀ, ਐਡਾ ਵੱਡਾ ਸ਼ਹਿਰ ਹੈ ਜੀ ਇਹ, ਕਿੰਨੇ ਨੂੰ ਪਿੰਡ ਪੈਂਦੇ ਆ, ਇੱਥੇ ਤਹਿਸੀਲਦਾਰ ਹੋਣਾ ਚਾਹੀਦਾ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੀ ਕਹਿੰਦੇ ਸਾਡੀ ਰਜਿਸਟਰੀਆਂ ਹੋਣ ਜੀ। ਇੱਕ ਤਹਿਸੀਲਦਾਰ ਇੱਥੇ 24 ਘੰਟੇ ਹੋਵੇ ਨਾ, 24 ਘੰਟੇ 8 ਘੰਟੇ ਤਾਂ ਹੋਵੇ ਨਾ ਇੱਥੇ, ਸਾਨੂੰ ਖੱਜਲ ਤਾਂ ਨਾ ਕਰੇ। ਪਿੰਡਾਂ ਤੋਂ ਅਸੀਂ ਆਉਣੇ ਆ, ਨੰਬਰਦਾਰਾਂ ਨੂੰ ਮਿੰਨਤਾਂ ਕਰਕੇ ਲਿਆਉਣੇ ਆ, ਕੰਮ ਦੀ ਉੱਤੋਂ ਰੁੱਤਾ ਦੱਸੋ। ਬੱਸਾਂ ਤੇ ਅਸੀਂ ਆਉਣੇ ਆ, ਕਿੱਧਰ ਜਾਈਏ ਅਸੀਂ?
ਕਈ ਵਾਰੀ ਬੱਚੇ ਵੀ ਆਉਂਦੇ ਆ।
ਨਾਲ ਬੱਚੇ ਹੈਗੇ ਸਾਡੇ ਜੀ, ਨਾਲ ਮੰਗਾ ਬਜ਼ੁਰਗੋ ਬੈਠੇ, ਦੱਸੋ ਜੀ।
ਕਈ ਵਾਰੀ ਕੋਈ ਬਿਮਾਰ ਸ਼ਮਾਰ ਆ ਕੇ।
ਤੜਕੇ ਦੇ ਆਏ ਆ ਜੀ, ਦੱਸੋ ਕਿੱਧਰ ਜਾਈਏ ਅਸੀਂ? ਮਾਲਕਾਂ ਨੂੰ ਅਸੀਂ ਪੈਸੇ ਦੇਈ ਬੈਠੇ ਹਾਂ ਰਜਿਸਟਰੀਆਂ ਦੇ। ਰੱਬ ਨਾ ਕਰੇ ਕੋਈ ਗੱਲ ਬਣ ਜੇ, ਉਹ ਗਾਹਾਂ ਤੋਂ ਉਹਨੂੰ ਅੱਗੇ ਨਾ ਚੜ ਜੂਗੀ ਦੂਜੀ, ਫਿਰ ਨਹੀਂ ਸਾਡੀਆਂ ਰਜਿਸਟਰੀਆਂ ਹੁੰਦੀਆਂ, ਦੱਸੋ ਕਿੱਧਰ ਜਾਵਾਂਗੇ? ਕੋਈ ਸਬੂਤ ਹੈ ਸਾਡੇ ਕੋਲੇ? ਸਾਡੀ ਕੋਈ ਇੱਥੇ ਪੁੱਛ ਪੜੀਤ ਨਹੀਂ ਜੀ। ਇਹ ਨਾਲੋਂ ਬਾਦਲ ਸਰਕਾਰ 100 ਗੁਣੇ ਚੰਗੀ ਸੀਗੀ, ਮਿੰਟੋ ਮਿੰਟੀ ਕੰਮ ਹੁੰਦੇ ਸੀਗੇ। ਜਦੋਂ ਦਾ ਇਹ ਸਰਕਾਰ ਬਣੀ ਆ ਨਾ, ਉਦੋਂ ਦੇ ਇਹਨਾਂ ਨੇ ਬੇੜਾ ਗਰਕ ਕਰਤਾ ਇਹਨਾਂ ਨੇ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਧਰਮ ਸਿੰਘ ਹੈ ਜੀ, ਤਾਮਕੋਟ ਪਿੰਡ ਹੈ, ਮੁਕਤਸਰ ਤੋਂ ਆਏ ਰਜਿਸਟਰੀ ਕਰਾਉਣੀ ਹੈ।
ਕੀ ਗੱਲ ਹੋਈ ਹੈ, ਧਰਨਾ ਦੇਣਾ ਪਿਆ ਜੀ?
ਗੱਲ ਇਹ ਹੈਗੀ ਹੈ ਜੀ, ਕੱਲ ਵੀ ਬੈਠੇ ਰਹੇ, ਅੱਜ ਵੀ ਬੈਠੇ ਰਹੇ। ਪਹਿਲਾਂ ਵੀ ਆ ਕੇ ਮੁੜ ਕੇ ਤਹਿਸੀਲਦਾਰ ਸਾਹਿਬ ਟੱਕਰਦਾ ਹੀ ਨਹੀਂ, ਮਿਲਦਾ ਹੀ ਨਹੀਂ, ਰਜਿਸਟਰੀ ਹੁੰਦੀ ਨਹੀਂ। ਮੇਰੀ ਨੂੰਹ ਆਈ ਹੈ ਨਾਲ ਬੱਚਾ ਛੋਟਾ ਲੈ ਕੇ, ਫਿਰ ਅਸੀਂ ਅੱਜ ਘਰੇ ਛੱਡ ਕੇ ਆਏ ਹਾਂ। ਨਿੱਕੇ ਬੱਚੇ ਛੱਡ ਕੇ ਤੇ ਫਿਰ ਇੱਥੇ ਕਿੰਨਾ ਚਿਰ ਬੈਠਾਂਗੇ ਜੀ?
ਕੀ ਕਹਿੰਦੇ ਕੀ ਹੈ?
ਕਹਿੰਦੇ ਕਿ ਤਹਿਸੀਲਦਾਰ ਆਏ ਨਹੀਂ ਜੀ। ਬਾਘੇ ਪੁਰਾਣੇ ਕੱਲ ਵੀ ਸੀ ਤੇ ਅੱਜ ਵੀ ਬਾਘੇ ਪੁਰਾਣੇ ਜਾਣਾ, ਹੁਣ ਵੀ ਕਹਿੰਦੇ ਹੈ ਨਹੀਂ। ਹੋਰ ਬੁਲਾਉਣੇ ਕਹਿੰਦੇ ਕਰਾਵਾਂਗੇ।
ਇਹ ਤਾਂ ਕਹਿੰਦੇ ਸੀ ਪਿੰਡਾਂ 'ਚ ਜਾ ਕੇ, ਤੁਹਾਡੇ ਘਰਾਂ 'ਚ
ਪਿੰਡਾਂ 'ਚ ਕਿੱਥੋਂ? ਪਿੰਡਾਂ 'ਚ ਕਿੱਥੋਂ? ਇੱਥੇ ਦਫ਼ਤਰ 'ਚ ਇਹਨਾਂ ਦੇ ਆ ਕੇ ਬੈਠ ਕੇ ਇੱਥੇ ਨਹੀਂ ਹੁੰਦੀ ਰਜਿਸਟਰੀ, ਪਿੰਡ ਕੌਣ ਜਾਊਗਾ? ਤਹਿਸੀਲਦਾਰ ਇੱਥੇ ਨਹੀਂ ਆਉਂਦਾ, ਪਿੰਡ ਜਾਵੜੂ ਘਰੇ?
ਸਰਕਾਰ ਵੱਲੋਂ ਲਗਾਤਾਰ ਦਾਅਵੇ ਕੀਤੇ
ਸਰਕਾਰ ਤਾਂ ਵਾਅਦੇ ਝੂਠੇ ਹੀ ਹੈ ਸਾਰੇ, ਕੋਈ ਸੱਚਾ ਵਾਅਦਾ ਕਿਸੇ ਦਾ ਹੈਗਾ? ਸਰਕਾਰ ਨੇ ਇਹੀ ਵਾਅਦੇ ਕੀਤੇ, ਘਰੇ ਕੰਮ ਕਰਾਂਗੇ, ਦਫ਼ਤਰਾਂ 'ਚ ਕੰਮ ਨਹੀਂ ਹੁੰਦਾ।
ਕਹਿੰਦੇ ਸੀ ਕਿਸੇ ਨੂੰ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਊਗਾ ਜੀ।
ਹਾਂਜੀ, ਇਹੀ ਕਹਿੰਦੇ ਸੀ ਖੱਜਲ ਖੁਆਰ ਕੋਈ ਨਹੀਂ, ਉਹ ਘਰੇ ਕੰਮ ਹੋਣਗੇ। ਘਰੇ ਕੀ, ਦਫ਼ਤਰ 'ਚ ਆ ਕੇ ਕੰਮ ਨਹੀਂ ਹੁੰਦਾ ਕਿਸੇ ਦਾ।
ਰਿਸ਼ਵਤ ਖੋਰੀ ਵੀ ਕਹਿੰਦੇ ਬੰਦ ਕਰਤੀ ਹੈਗੀ ਸਾਰੀ।
ਰਜਿਸਟਰੀਆਂ ਵਾਸਤੇ ਤਾਂ ਇਹਨਾਂ ਨੇ ਕਰੇ ਤੁਹਾਡੀਆਂ ਘਰੇ ਹੋ ਜਾਣਗੀਆਂ ਜਾਂ ਐਨਓਸੀ ਮਿਲ ਜੂਗੀ। ਕੋਈ ਐਨਓਸੀ ਦਾ ਵੀ ਇੱਥੇ ਸਿਸਟਮ ਹੈ ਨਹੀਂਗਾ। ਐਨਓਸੀ ਦਾ ਐਵੇਂ ਕਰਤਾ ਨੋਟੀਫਿਕੇਸ਼ਨ, ਇਹ ਕਹਿੰਦੇ ਲਿਆਓ ਵਿਖਾਓ ਕਿਹੜਾ ਨੋਟੀਫਿਕੇਸ਼ਨ ਹੈ ਐਨਓਸੀ ਦਾ।
ਕੀ ਨਾਮ ਹੈ?
ਮੇਰਾ ਨਾਮ ਪਰਮਿੰਦਰ ਸਿੰਘ ਜੀ।
ਕਿਹੜਾ ਪਿੰਡ?
ਕਰਮਗੜ੍ਹ ਛਤਰਾਂ ਜੀ।
ਕੀ ਗੱਲ ਹੋਈ ਹੈ ਕਿ ਅੱਜ ਧਰਨੇ ਤੇ ਬੈਠੇ?
ਬਾਈ ਜੀ, ਕੱਲ ਵੀ ਅਸੀਂ ਰਜਿਸਟਰੀਆਂ ਕਰਵਾਉਣ ਆਏ ਸੀਗੇ ਜੀ। ਕੱਲ ਦੇ ਸਾਰੇ ਸਰਕਾਰੀ ਫੀਸਾਂ ਭਰੀ ਬੈਠੇ ਆ, ਅੱਜ ਵੀ ਆਏ। ਕੱਲ ਵੀ ਸਾਨੂੰ ਕਹਿੰਦੇ ਜੀ ਬਾਘੇ ਪੁਰਾਣੇ ਗਿਆ ਤਹਿਸੀਲਦਾਰ, ਅੱਜ ਵੀ ਸਾਨੂੰ ਕਹਿੰਦੇ ਬਾਘੇ ਪੁਰਾਣੇ ਗਿਆ, ਕਿਤੇ ਕਹਿੰਦੇ ਸਿਸਟਮ ਖੜ ਗਿਆ। ਸਾਡੀ ਕੋਈ ਸੁਣਵਾਈ ਨਹੀਂ, ਕੋਈ ਇਹਨਾਂ ਨੇ ਰਜਿਸਟਰੀ ਨਹੀਂ ਕਰ ਰਹੇ ਜੀ।
ਕਿਵੇਂ ਕਦੇ ਆਏ ਹੋ?
ਅਸੀਂ ਸਵੇਰ 9 ਵਜੇ ਦੇ ਆਏ, 10 ਵਜੇ ਦੇ ਜੀ।
ਕਿੰਨੇ ਕੁ ਲੋਕ ਆ?
ਲੋਕ ਆ ਤੁਹਾਡੇ ਸਾਹਮਣੇ ਹੀ ਇਕੱਠ ਵੇਖ ਲਓ, ਸਾਰੇ ਰਜਿਸਟਰੀਆਂ ਵਾਲੇ ਆ ਜੀ। ਕਈ ਹੁਣ ਲੇਡੀਜ਼ ਆਈ ਜਿਹੜੀਆਂ ਬੁੜੀਆਂ ਜੀ, ਤੁਰਿਆ ਨਹੀਂ ਜਾਂਦਾ ਵਿਚਾਰੀਆਂ ਤੋਂ ਜੀ, ਕਈਆਂ ਦੇ ਨਾਲ ਬੱਚੇ ਆਈ, ਉਹ ਪਰੇਸ਼ਾਨ ਹੋ ਰਹੀਆਂ ਜੀ, ਕਈ ਬਜ਼ੁਰਗ ਆਈ।
ਸਰਕਾਰ ਵੱਲੋਂ ਤਾਂ ਕਿਹਾ ਜਾਂਦਾ ਜਿਹੜੀ ਖੱਜਲ ਖਵਾਰੀ
ਸਾਰਿਆਂ ਨਾਲੋਂ ਘਟੀਆ ਸਰਕਾਰ ਸਾਬਤ ਹੋਈ ਹੈ ਜੀ, ਸਾਰਿਆਂ ਨਾਲੋਂ ਘਟੀਆ ਸਰਕਾਰ ਹੈ, ਇਹਦੇ ਉੱਤੇ ਹੋਰ ਕੁਝ ਨਹੀਂ।
ਇਹ ਤਾਂ ਕਹਿੰਦੇ
ਜਿਹੜੇ ਕਹਿੰਦੇ 5 ਮਿੰਟਾਂ 'ਚ ਰਜਿਸਟਰੀਆਂ ਹੋਣਗੀਆਂ, ਤੁਹਾਡਾ ਐਂ ਕੰਮ ਹੋਊਗਾ, ਐਂ ਕੰਮ ਹੋਊਗਾ, ਉਹ ਤੁਹਾਡੇ ਸਾਹਮਣੇ ਆ।
ਇਹ ਤਾਂ ਕਹਿੰਦੇ ਤੁਹਾਡੇ ਘਰਾਂ 'ਚ ਜਾ ਕੇ ਅਫਸਰ ਕਰਨ।
ਆਹ ਤੁਹਾਡੇ ਸਾਹਮਣੇ ਆ ਵੀ ਇਹ ਘਰਾਂ 'ਚ ਆ ਕੇ ਤਹਿਸੀਲ 'ਚ ਲੋਕ ਧਰਨਾ ਲਾਈ ਬੈਠੇ ਆ, ਇਹ ਤੁਹਾਡੇ ਸਾਹਮਣੇ ਆ ਹਾਲਾਤ ਅੱਜ।